ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਦੀਪ ਸਿੰਘ ਤੇ ਜੇਕਰ ਤੁਸੀਂ ਹਰੀ ਸਿੰਘ ਨਲੂਆ ਜੀ ਬਾਰੇ ਚੰਗੀ ਤਰ੍ਹਾਂ ਜਾਣਨਾ ਚਾਹੁੰਦੇ ਹੋ ਤਾਂ ਸਾਡੀ ਵੀਡੀਓ ਦਾ ਪਹਿਲਾ ਪਾਰਟ ਜ਼ਰੂਰ ਦੇਖੋ। ਹਰੀ ਸਿੰਘ ਨਲੂਆ ਜੀ ਨੇ ਜਮਰੌਦ ਦਾ ਇਲਾਕਾ ਜਿੱਤਣ ਤੋਂ ਬਾਅਦ ਇੱਕ ਹਜ਼ਾਰ ਸਿੱਖ ਫੌਜ ਦੇ ਜਵਾਨ ਦੇ ਕੇ ਜਮਰੌਦ ਦਾ ਕਿਲ੍ਹਾ ਭਾਈ ਮਹਾਂ ਸਿੰਘ ਦੇ ਹਵਾਲੇ ਕਰ ਦਿੱਤਾ ਤੇ ਆਪ ਹਰੀ ਸਿੰਘ ਨਲੂਆ ਜੀ ਪਿਸ਼ਾਵਰ ਦੇ ਕਿਲ੍ਹੇ ਵਿੱਚ ਆ ਗਏ। ਤੇ ਫਿਰ ਉਹ ਸਮਾਂ ਆਉਂਦਾ ਹੈ ਜਿਸ ਦਾ ਸਿੱਖ ਰਾਜ ਦੇ ਦੁਸ਼ਮਣਾਂ ਨੂੰ ਬਹੁਤ ਚਿਰ ਤੋਂ ਇੰਤਜ਼ਾਰ ਸੀ। maharajaranjitsingh ਜੀ ਦੇ ਪੋਤਰੇ ਨੌ ਨਿਹਾਲ ਦਾ ਵਿਆਹ ਸ਼ਾਮ ਸਿੰਘ ਅਟਾਰੀ ਜੀ ਦੀ ਬੇਟੀ ਬੀਬੀ ਨਾਨਕੀ ਨਾਲ ਹੋਣ ਜਾ ਰਿਹਾ ਸੀ। ਇਸ ਵਿਆਹ ਦੇ ਵਿੱਚ ਬਹੁਤ ਵੱਡੇ ਵੱਡੇ ਰਾਜੇ ਤੇ ਅੰਗਰੇਜ਼ ਅਫਸਰਾਂ ਨੇ ਆਉਣਾ ਸੀ। maharajaranjitsingh ਜੀ ਨੇ ਆਪਣੇ ਸਾਰੇ ਕਿਲ੍ਹਿਆਂ ਦੇ ਵਿੱਚ ਸੰਦੇਸ਼ ਭੇਜਿਆ ਕਿ ਪੱਚੀ ਪਰਸੈਂਟ ਫੌਜ ਉੱਥੇ ਰਹਿ ਜਾਵੇ ਤੇ ਪਚੱਤਰ ਪਰਸੈਂਟ ਲਾਹੌਰ ਆ ਜਾਵੇ। ਜਦੋਂ ਇਸ ਗੱਲ ਦਾ ਪਤਾ ਅੰਗਰੇਜ਼ ਅਫਸਰਾਂ ਨੂੰ ਲੱਗਦਾ ਤਾਂ ਇੱਕ ਅੰਗਰੇਜ਼ ਅਫਸਰ ਜਾਂਦਾ ਸਿੱਧਾ ਅਫਗਾਨਿਸਤਾਨ ਦੇ ਜਲਾਲਾਬਾਦ ਮੁਹੰਮਦ ਖਾਨ ਕੋਲੇ ਜਾ ਕੇ ਕਹਿਣ ਲੱਗਦਾ, ਮੁਹੰਮਦ ਖਾਨ, ਜਿਸ ਨੇ ਤੁਹਾਡੇ ਜਮਰੌਦ ਤੇ ਪਿਸ਼ਾਵਰ ਵਰਗੇ ਇਲਾਕਿਆਂ ਨੂੰ ਜਿੱਤ ਲਿਆ, ਉਸ ਹਰੀ ਸਿੰਘ ਨਲੂਆ ਦੀ ਅੱਖ ਹੁਣ ਤੁਹਾਡੇ ਜਲਾਲਾਬਾਦ ਤੇ ਹੈ ਤੇ ਹੁਣ ਤੁਹਾਡੇ ਕੋਲੇ ਮੌਕਾ ਹੈ, ਤੁਸੀਂ ਆਪਣੇ ਇਲਾਕੇ ਵਾਪਸ ਲੈ ਸਕਦੇ ਹੈ, ਕਿਉਂਕਿ ਜ਼ਿਆਦਾਤਰ ਫੌਜ ਲਾਹੌਰ ਗਈ ਹੋਈ ਹੈ ਤੇ ਜੇ ਤੁਸੀਂ ਹੁਣ ਵੀ ਹਮਲਾ ਨਾ ਕੀਤਾ ਤਾਂ ਵਿਆਹ ਤੋਂ ਬਾਅਦ ਹਰੀ ਸਿੰਘ ਨਲੂਆ ਨੇ ਤੁਹਾਡੇ ਤੋਂ ਜਲਾਲਾਬਾਦ ਵੀ ਲੈ ਲੈਣਾ। ਮੁਹੰਮਦ ਖਾਨ ਨੇ ਅਫਗਾਨਿਸਤਾਨ ਦੇ ਕਈ ਰਾਜਿਆਂ ਨਾਲ ਮੀਟਿੰਗ ਕੀਤੀ ਤੇ ਰਾਜਿਆਂ ਨੇ ਆਪਣੀ ਸੈਨਾ ਵਿੱਚ ਐਦਾਂ ਜੋਸ਼ ਭਰਿਆ ਕਿ ਸਾਡੇ ਵੱਡੇ ਵਡੇਰੇ ਤਾਂ ਹੁਣ ਤੱਕ ਭਾਰਤ ਵਿੱਚੋਂ ਇਹਨਾਂ ਦੀਆਂ ਕੁੜੀਆਂ ਤੇ ਬੇਸ਼ੁਮਾਰ ਦੌਲਤ ਲੁੱਟ ਕੇ ਲੈ ਕੇ ਆਉਂਦੇ ਰਹੇ ਹੈ ਤੇ ਇਹ ਕਿਹੜੀ ਕੌਮ ਜੰਮ ਪਈ ਜਿਹਨੇ ਆਪਣੇ ਪਿਸ਼ਾਵਰ ਤੇ ਜਮਰੌਦ ਵਰਗੇ ਇਲਾਕਿਆਂ ਨੂੰ ਜਿੱਤ ਲਿਆ। ਸੈਨਾ ਵਿੱਚ ਜੋਸ਼ ਭਰਨ ਤੋਂ ਬਾਅਦ ਅਫਗਾਨਿਸਤਾਨ ਦੇ ਰਾਜਿਆਂ ਨੇ ਹਮਲਾ ਕਰਨ ਦਾ ਸੋਚਿਆ। ਸਾਰੇ ਇਲਾਕੇ ਦੀ ਰੈਕੀ ਕਰਨ ਤੋਂ ਬਾਅਦ ਜਦੋਂ ਅਫਗਾਨੀਆਂ ਨੂੰ ਪਤਾ ਲੱਗਿਆ ਕਿ ਹਰੀ ਸਿੰਘ ਨਲੂਆ ਪਿਸ਼ਾਵਰ ਦੇ ਕਿਲ੍ਹੇ ਵਿੱਚ ਹੈ ਤਾਂ ਪਿਸ਼ਾਵਰ ਦਾ ਕਿਲ੍ਹਾ ਛੱਡ ਕੇ ਜਮਰੌਦ ਦੇ ਕਿਲ੍ਹੇ 'ਤੇ ਹਮਲਾ ਕਰਨ ਦਾ ਫੈਸਲਾ ਕੀਤਾ ਜਾਂਦਾ ਹੈ। ਕਈ ਅਫਗਾਨੀ ਰਾਜਿਆਂ ਨੇ ਮਿਲ ਕੇ ਪੰਜਾਹ ਹਜ਼ਾਰ ਦੀ ਫੌਜ ਲੈ ਕੇ ਜਮਰੌਦ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ ਤੇ ਹਮਲਾ ਸ਼ੁਰੂ ਕਰ ਦਿੱਤਾ। ਉਧਰੋਂ ਮਹਾਂ ਸਿੰਘ ਨੇ ਵੀ ਜੱਜ ਕੇ ਮੁਕਾਬਲਾ ਕੀਤਾ। ਇਸ ਯੁੱਧ ਦੌਰਾਨ ਬਹੁਤ ਸਾਰੇ ਤੋਪਾਂ ਦੇ ਗੋਲੇ ਵੱਜਣ ਕਾਰਨ ਕਿਲ੍ਹੇ ਦੀ ਇੱਕ ਕੰਧ ਵਿੱਚ ਪਾੜ ਪੈ ਗਿਆ ਤੇ ਤਿੰਨ ਸੌ ਦੇ ਕਰੀਬ ਸਿੰਘ ਸ਼ਹੀਦ ਹੋ ਗਏ। ਮੁਹੰਮਦ ਖਾਨ ਨੇ ਆਪਣੀ ਸੈਨਾ ਨੂੰ ਹੁਕਮ ਦਿੱਤਾ ਕਿ ਕਿਲ੍ਹੇ ਦੇ ਅੰਦਰ ਜਾ ਕੇ ਸਿੱਖਾਂ ਦਾ ਕੰਮ ਤਮਾਮ ਕਰ ਦਿਓ। ਤੇ ਉਧਰੋਂ ਮਹਾਂ ਸਿੰਘ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕਰਦਿਆਂ ਸਿੱਖਾਂ ਵਿੱਚ ਐਸਾ ਜੋਸ਼ ਭਰਿਆ। ਮੁਹੰਮਦ ਖਾਨ ਨੇ ਜਦੋਂ ਆਪਣੀ ਫੌਜ ਦੀ ਪਹਿਲੀ ਟੁਕੜੀ ਕਿਲ੍ਹੇ ਦੇ ਅੰਦਰ ਭੇਜੀ ਤਾਂ ਸਿੰਘਾਂ ਨੇ ਖਰਬੂਜਿਆਂ ਵਾਂਗੂ ਖਿਲਾਰ ਦਿੱਤੇ।
ਤੇ ਫਿਰ ਉਸੇ ਟਾਈਮ ਮੁਹੰਮਦ ਖਾਨ ਨੂੰ ਇੱਕ ਵਾਰੀ ਯੁੱਧ ਬੰਦ ਕਰਨਾ ਪਿਆ। ਇਸ ਹੱਲੇ ਦੌਰਾਨ ਕਈ ਸਿੰਘ ਵੀ ਜ਼ਖਮੀ ਹੋਏ। ਮਹਾਂ ਸਿੰਘ ਜੀ ਆਪਣੇ ਸਿੰਘਾਂ ਦੇ ਵਿੱਚ ਲਗਾਤਾਰ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾ ਕੇ ਜੋਸ਼ ਭਰ ਰਿਹਾ ਸੀ ਤੇ ਉਧਰੋਂ ਮੁਹੰਮਦ ਖਾਨ ਨੂੰ ਪਸੀਨੇ ਛੁੱਟ ਰਹੇ ਸੀ। ਇੱਕ ਬਜ਼ੁਰਗ ਅਫਗਾਨ ਰਾਜੇ ਨੇ ਮੁਹੰਮਦ ਖਾਨ ਨੂੰ ਰਾਏ ਦਿੱਤੀ ਕਿ ਆਪਾਂ ਕਿਲ੍ਹੇ ਨੂੰ ਘੇਰਾ ਪਾ ਕੇ ਸਿੱਖਾਂ ਦੀ ਬਾਹਰ ਹੀ ਉਡੀਕ ਕਰਾਂਗੇ, ਕਿਉਂਕਿ ਅੱਧੇ ਤੋਂ ਜ਼ਿਆਦਾ ਸਿੱਖ ਮਾਰੇ ਜਾ ਚੁੱਕੇ ਆ ਤੇ ਬਹੁਤ ਸਾਰੇ ਜ਼ਖਮੀ। ਬਾਹਰ ਤੋਂ ਆਪਾਂ ਇਹਨਾਂ ਦਾ ਦਾਣਾ ਪਾਣੀ ਬੰਦ ਕਰ ਦਿੰਦੇ ਹਾਂ, ਭੁੱਖ ਨਾਲ ਮਰਦਿਆਂ ਤੇ ਲਾਸ਼ ਤੋਂ ਬਿਲਕਦਿਆਂ ਦਾ ਇਹਨਾਂ ਦਾ ਮਨੋਬਲ ਟੁੱਟ ਜਾਵੇਗਾ ਤੇ ਇਹ ਆਪਣੇ ਆਪ ਬਾਹਰ ਆ ਕੇ ਆਤਮ ਸਮਰਪਣ ਕਰ ਦੇਣਗੇ। ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਇਹ ਸਿੱਖ ਕੌਮ ਦੇ ਯੋਧੇ ਹੈ। ਜੇਕਰ ਆਪਾਂ ਹੁਣ ਮੁਕਾਬਲੇ ਦੀ ਗੱਲ ਕਰ ਲਈਏ ਤਾਂ ਇੱਥੇ ਅਫਗਾਨਾਂ ਵਾਲੀ ਸਾਈਡ ਪੰਜਾਹ ਹਜ਼ਾਰ ਤੋਂ ਵੱਧ ਸੈਨਾ ਤੇ ਸਿੰਘ ਸਿਰਫ ਇੱਕ ਹਜ਼ਾਰ, ਜਿਹਦੇ ਵਿੱਚੋਂ ਤਿੰਨ ਸੌ ਸ਼ਹੀਦ ਹੋ ਚੁੱਕੇ ਆ ਤੇ ਬਹੁਤ ਸਾਰੇ ਜ਼ਖਮੀ। ਮਹਾਂ ਸਿੰਘ ਨੇ ਚਿੱਠੀ ਲਿਖੀ ਤੇ ਕਿਹਾ, ਜੇਕਰ ਇਹ ਚਿੱਠੀ ਹਰੀ ਸਿੰਘ ਨਲੂਆ ਜੀ ਤੱਕ ਪਹੁੰਚ ਜਾਵੇ ਤਾਂ ਆਪਾਂ ਇਹ ਜੰਗ ਜਿੱਤ ਸਕਦੇ ਹਾਂ। ਹਰਸ਼ਰਨ ਕੌਰ ਅੱਗੇ ਆਈ ਤੇ ਕਿਹਾ, ਮੇਰੇ ਸਿਰ ਤੇ ਸਿੱਖ ਕੌਮ ਦਾ ਬਹੁਤ ਚਿਰ ਤੋਂ ਕਰਜ਼ਾ ਹੈ, ਇਹ ਚਿੱਠੀ ਮੈਂ ਲੈ ਕੇ ਜਾਵਾਂਗੀ। ਹਰਸ਼ਰਨ ਕੌਰ ਜਦੋਂ ਬਚਦੀ ਬਚਾਉਂਦੀ ਚਿੱਠੀ ਲੈ ਕੇ ਚੱਲਣ ਲੱਗੀ ਤਾਂ ਮਹਾਂ ਸਿੰਘ ਨੇ ਕਿਹਾ, ਤੂੰ ਪਹੁੰਚ ਕੇ ਇੱਕ ਕੰਮ ਹੋਰ ਕਰੀਂ, ਉੱਥੇ ਜਾ ਕੇ ਤੋਪ ਦੇ ਗੋਲੇ ਨਾਲ ਫਾਇਰ ਕਰਨ ਦਾ ਕਹੀਂ ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਚਿੱਠੀ ਹਰੀ ਸਿੰਘ ਨਲੂਆ ਜੀ ਤੱਕ ਪਹੁੰਚ ਚੁੱਕੀ ਹੈ। ਉਸ ਟਾਈਮ ਹਰੀ ਸਿੰਘ ਨਲੂਆ ਜੀ ਪਿਸ਼ਾਵਰ ਦੇ ਕਿਲ੍ਹੇ ਵਿੱਚ ਬਿਮਾਰ ਚੱਲ ਰਹੇ ਸੀ। ਜਮਰੌਦ ਤੇ ਪਿਸ਼ਾਵਰ ਦੇ ਕਿਲ੍ਹੇ ਦੀ ਦੂਰੀ ਲਗਭਗ ਪੰਦਰਾਂ ਕਿਲੋਮੀਟਰ ਸੀ। ਹਰਸ਼ਰਨ ਕੌਰ ਚਿੱਠੀ ਲੈ ਕੇ ਬਚਦੀ ਬਚਾਉਂਦੀ ਹਰੀ ਸਿੰਘ ਨਲੂਆ ਜੀ ਕੋਲੇ ਪਹੁੰਚ ਜਾਂਦੀ ਹੈ। ਜਦੋਂ ਹਰੀ ਸਿੰਘ ਨਲੂਆ ਜੀ ਚਿੱਠੀ ਪੜ੍ਹਦੇ ਆ, ਚਾਹੇ ਬਿਮਾਰ ਸੀ ਪਰ ਅੱਖਾਂ ਦੇ ਵਿੱਚ ਖੂਨ ਉਤਰ ਆਉਂਦਾ ਹੈ ਤੇ ਪਿਸ਼ਾਵਰ ਦੇ ਕਿਲ੍ਹੇ ਤੋਂ ਤੋਪ ਦੇ ਗੋਲੇ ਦਾ ਫਾਇਰ ਕੀਤਾ ਜਾਂਦਾ ਹੈ। ਤੋਪ ਦੀ ਆਵਾਜ਼ ਜਮਰੌਦ ਕਿਲ੍ਹੇ ਦੇ ਸਿੰਘਾਂ ਨੂੰ ਸੁਣਾਈ ਦਿੰਦੀ ਹੈ ਤਾਂ ਚਿਹਰੇ ਤੇ ਰੌਣਕ ਆ ਜਾਂਦੀ ਹੈ। ਉਸ ਸਮੇਂ ਨੂੰ ਬਿਆਨ ਕਰਦਿਆਂ ਹਰੀ ਸਿੰਘ ਨਲੂਆ ਜੀ ਵੱਲੋਂ ਇੱਕ ਚਿੱਠੀ ਲਿਖੀ ਜਾਂਦੀ ਹੈ। ਉਹ ਚਿੱਠੀ ਲਾਹੌਰ ਦਰਬਾਰ maharajaranjitsingh ਜੀ ਕੋਲ ਭੇਜੀ ਜਾਂਦੀ ਹੈ। ਹਰੀ ਸਿੰਘ ਨਲੂਆ ਜੀ ਆਪਣੀਆਂ ਫੌਜਾਂ ਲੈ ਕੇ ਸਿੱਧਾ ਅਫਗਾਨਾਂ ਤੇ ਟੁੱਟ ਪੈਂਦਾ। ਕਿਲ੍ਹੇ ਦੇ ਅੰਦਰ ਵਾਲੇ ਸਿੰਘ ਵੀ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਜਦੋਂ ਆਉਂਦੇ ਆ ਬਾਹਰ ਨੂੰ ਤਾਂ ਅਫਗਾਨਾਂ ਦੀਆਂ ਭਾਜੜਾਂ ਪਾ ਦਿੰਦੇ ਆ। ਉਸ ਯੁੱਧ ਦੌਰਾਨ ਇੰਨਾ ਜ਼ਿਆਦਾ ਵੱਢ ਵਡਾਂਗਾ ਹੋਇਆ, ਫਿਰ ਅਫਗਾਨੀਆਂ ਨੂੰ ਉਹ ਯੁੱਧ ਛੱਡ ਕੇ ਭੱਜਣਾ ਪੈਂਦਾ ਹੈ। ਜਦੋਂ ਪਠਾਨ ਮੈਦਾਨ ਛੱਡ ਕੇ ਭੱਜਦੇ ਆ ਤਾਂ ਜੋਸ਼ ਵਿੱਚ ਆਏ ਭਾਈ ਨਿਧਾਨ ਸਿੰਘ ਪੰਜ ਹੱਥਾ ਪਠਾਨਾਂ ਨੂੰ ਖਦੇੜਨ ਦੇ ਲਈ ਪਠਾਨਾਂ ਦੇ ਪਿੱਛੇ ਚਲੇ ਜਾਂਦੇ ਆ। ਹਾਲਾਂਕਿ ਹਰੀ ਸਿੰਘ ਨਲੂਆ ਜੀ ਇਹ ਕਹਿ ਰਹੇ ਸੀ ਕਿ ਆਪਣੇ ਕੋਲੇ ਸਿੱਖ ਫੌਜ ਦਾ ਘੱਟ ਹੋਣ ਕਰਕੇ ਆਪਾਂ ਨੂੰ ਆਪਣੇ ਇਲਾਕੇ ਦੇ ਵਿੱਚ ਰਹਿ ਕੇ ਹੀ ਯੁੱਧ ਕਰਨਾ ਚਾਹੀਦਾ ਹੈ। ਤੇ ਹਰੀ ਸਿੰਘ ਨਲੂਆ ਜੀ ਦੀ ਸੋਚ ਇਹ ਸੀ ਕਿ ਲਾਹੌਰ ਦਰਬਾਰ ਚਿੱਠੀ ਪਹੁੰਚਦਿਆਂ ਹੀ ਮਹਾਰਾਜਾ ਰਣਜੀਤ ਸਿੰਘ ਸਿੱਖ ਫੌਜਾਂ ਭੇਜ ਦੇਣਗੇ ਤੇ ਫਿਰ ਆਪਾਂ ਪਠਾਨਾਂ ਦੇ ਬਾਕੀ ਇਲਾਕੇ ਵੀ ਜਿੱਤ ਲਵਾਂਗੇ। ਸਰਦਾਰ ਹਰੀ ਸਿੰਘ ਨਲੂਆ ਜੀ ਵੱਲੋਂ ਲਿਖੀ ਹੋਈ ਚਿੱਠੀ ਜਦੋਂ ਲਾਹੌਰ ਦੇ ਦਰਬਾਰ ਪਹੁੰਚਦੀ ਹੈ ਤਾਂ ਉਹ ਚਿੱਠੀ ਪਹੁੰਚਦੀ ਹੈ ਗੁਲਾਬ ਸਿੰਘ ਡੋਗਰੇ ਕੋਲੇ। ਗੁਲਾਬ ਸਿੰਘ ਡੋਗਰੇ ਵੱਲੋਂ ਇਹ ਚਿੱਠੀ ਮਹਾਰਾਜਾ ਰਣਜੀਤ ਸਿੰਘ ਜੀ ਤੱਕ ਪਹੁੰਚਣੀ ਨਹੀਂ ਦਿੱਤੀ ਗਈ।
ਕਿਉਂਕਿ ਇਸ ਤੋਂ ਥੋੜਾ ਟਾਈਮ ਪਹਿਲਾਂ maharajaranjitsingh ਜੀ ਨੇ ਆਪਣੇ ਵੱਡੇ ਪੁੱਤਰ ਖੜਕ ਸਿੰਘ ਨੂੰ ਰਾਜ ਭਾਗ ਸੌਂਪਣ ਦਾ ਫੈਸਲਾ ਕੀਤਾ ਗਿਆ ਸੀ। ਸਰਦਾਰ ਹਰੀ ਸਿੰਘ ਨਲੂਆ ਜੀ ਨੇ ਭਰੇ ਦਰਬਾਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਕਿਹਾ ਸੀ ਕਿ ਸਿੱਖਾਂ ਨੇ ਸਿੱਖ ਰਾਜ ਬੜੀਆਂ ਕੁਰਬਾਨੀਆਂ ਦੇ ਕੇ ਲਿਆ, ਇਸ ਨੂੰ ਜੱਦੀ ਰਾਜ ਨਾ ਸਮਝਿਆ ਜਾਵੇ। ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਡੋਗਰਿਆਂ ਨੂੰ ਉੱਚੀਆਂ ਅਹੁਦੇਦਾਰੀਆਂ ਦਿੱਤੀਆਂ ਹੋਈਆਂ ਸੀ। ਡੋਗਰਿਆਂ ਨੂੰ ਇਹ ਲੱਗ ਰਿਹਾ ਸੀ ਕਿ ਸਾਡਾ ਰਾਜ ਕਰਨ ਦਾ ਸੁਪਨਾ ਹਰੀ ਸਿੰਘ ਨਲੂਆ ਜੀ ਦੇ ਹੁੰਦਿਆਂ ਪੂਰਾ ਨਹੀਂ ਹੋ ਸਕਦਾ। ਤੇ ਡੋਗਰਿਆਂ ਨੇ ਅੰਦਰੋਂ ਅੰਦਰੀ ਇਹ ਸੋਚ ਰੱਖਿਆ ਸੀ ਕਿ ਜਿਸ ਦਿਨ ਮੌਕਾ ਲੱਗ ਗਿਆ ਤਾਂ ਹਰੀ ਸਿੰਘ ਨਲੂਆ ਨੂੰ ਆਪਣੇ ਰਸਤੇ ਦੇ ਵਿੱਚੋਂ ਹਟਾ ਦੇਵਾਂਗੇ, ਤੇ ਉਹ ਮੌਕਾ ਛੇਤੀ ਹੀ ਮਿਲ ਜਾਂਦਾ ਹੈ। ਉਹ ਚਿੱਠੀ ਮਹਾਰਾਜਾ ਰਣਜੀਤ ਸਿੰਘ ਜੀ ਤੱਕ ਪਹੁੰਚਣੀ ਨਹੀਂ ਦਿੱਤੀ ਜਾਂਦੀ। ਤੇ ਹੁਣ ਆਪਾਂ ਫੇਰ ਚੱਲਦੇ ਹਾਂ ਜਮਰੌਦ ਜੰਗ ਵਾਲੇ ਪਾਸੇ ਨੂੰ, ਜਿੱਥੇ ਭਾਈ ਨਿਧਾਨ ਸਿੰਘ ਜੀ ਪੰਜ ਹੱਥਾ ਗਏ, ਮੁੜਦੇ ਹੀ ਨਹੀਂ, ਤੇ ਹਰੀ ਸਿੰਘ ਨਲੂਆ ਜੀ ਉਹਨਾਂ ਦੇ ਪਿੱਛੇ ਚਲੇ ਜਾਂਦੇ ਨੇ। ਅੱਗੇ ਪਹਾੜੀ ਸੁਰੰਗਾਂ ਦੇ ਵਿੱਚ ਪਠਾਨ ਲੁੱਕ ਕੇ ਬੈਠੇ ਹੁੰਦੇ ਆ ਤੇ ਫਾਇਰਿੰਗ ਸ਼ੁਰੂ ਕਰ ਦਿੰਦੇ ਆ। ਪਹਿਲੀ ਗੋਲੀ ਹਰੀ ਸਿੰਘ ਨਲੂਆ ਜੀ ਦੀ ਛਾਤੀ ਵਿੱਚ ਲੱਗਦੀ ਹੈ ਤੇ ਦੂਜੀ ਬੱਖੀ ਵਿੱਚ। ਹਰੀ ਸਿੰਘ ਨਲੂਆ ਜੀ ਆਪਣੇ ਘੋੜੇ ਤੋਂ ਉਤਰਦੇ ਆ ਤੇ ਤਲਵਾਰ ਨਾਲ ਪਠਾਨਾਂ ਦੇ ਸਿਰ ਕਲਮ ਕਰ ਦਿੰਦੇ ਆ। ਸੋਚ ਕੇ ਦੇਖੋ ਕਿੰਨੇ ਵੱਡੇ ਯੋਧੇ ਹੋਣਗੇ ਜਿਨ੍ਹਾਂ ਦੇ ਦੋ ਗੋਲੀਆਂ ਲੱਗਣ ਤੋਂ ਬਾਅਦ ਵੀ ਆਪਣੇ ਦੁਸ਼ਮਣਾਂ ਨੂੰ ਜਿਉਂਦਾ ਨਹੀਂ ਛੱਡਿਆ। ਹਰੀ ਸਿੰਘ ਨਲੂਆ ਜੀ ਆਪਣੇ ਘੋੜੇ ਤੇ ਸਵਾਰ ਹੋ ਕੇ ਜਮਰੌਦ ਕਿਲੇ ਵੱਲ ਨੂੰ ਚਾਲੇ ਪਾ ਦਿੰਦੇ ਆ। ਹੁਣ ਇੱਥੇ ਆ ਕੇ ਹਰੀ ਸਿੰਘ ਨਲੂਆ ਜੀ ਨੂੰ ਪਤਾ ਲੱਗ ਗਿਆ ਸੀ ਕਿ ਬੁਲਾਵਾ ਆ ਚੁੱਕਿਆ ਹੈ। ਉਹਨਾਂ ਨੂੰ ਇਹ ਵੀ ਪਤਾ ਸੀ ਕਿ ਜੇਕਰ ਮੇਰੀ ਮ੍ਰਿਤਕ ਦੇਹ ਪਠਾਨਾਂ ਦੇ ਹੱਥ ਲੱਗ ਗਈ ਤਾਂ ਇਤਿਹਾਸ ਦੇ ਪੰਨਿਆਂ ਵਿੱਚ ਪਤਾ ਨਹੀਂ ਕੀ ਕੀ ਲਿਖਿਆ ਜਾਊਗਾ। ਹਰੀ ਸਿੰਘ ਨਲੂਆ ਜੀ ਜਮਰੌਦ ਦੇ ਕਿਲੇ ਵਿੱਚ ਪਹੁੰਚਦੇ ਆ। ਉੱਥੇ ਫੱਟ ਬੰਨ੍ਹਣ ਵਾਲਿਆਂ ਨੂੰ ਵੀ ਬੁਲਾਇਆ ਜਾਂਦਾ ਹੈ। ਹਰੀ ਸਿੰਘ ਨਲੂਆ ਜੀ ਨੇ ਕਿਹਾ, ਮੈਨੂੰ ਬੁਲਾਵਾ ਆ ਚੁੱਕਿਆ, ਪਰ ਤੁਸੀਂ ਮੇਰੀ ਗੱਲ ਧਿਆਨ ਨਾਲ ਸੁਣੋ। ਤੁਸੀਂ ਕਿਸੇ ਨੇ ਵੀ ਆਪਣੀਆਂ ਅੱਖਾਂ ਦੇ ਵਿੱਚ ਹੰਝੂ ਨਹੀਂ ਲੈ ਕੇ ਆਉਣੇ ਤੇ ਮੇਰੇ ਸ਼ਹੀਦ ਹੋਣ ਦੀ ਖਬਰ ਇਸ ਕਿਲੇ ਦੇ ਕਮਰੇ ਦੇ ਵਿੱਚੋਂ ਬਾਹਰ ਨਹੀਂ ਜਾਣੀ ਚਾਹੀਦੀ, ਨਹੀਂ ਤਾਂ ਸਿੱਖ ਫੌਜਾਂ ਦਾ ਹੌਸਲਾ ਟੁੱਟ ਜਾਵੇਗਾ। ਹਰੀ ਸਿੰਘ ਨਲੂਆ ਜੀ ਨੇ ਜਮਰੌਦ ਦੂਜੀ ਵਾਰ ਜਿੱਤ ਲਿਆ ਸੀ, ਪਰ ਇੱਥੇ ਆ ਕੇ ਪੰਜਾਬ ਹਾਰ ਚੁੱਕਿਆ ਸੀ। ਹਰੀ ਸਿੰਘ ਨਲੂਆ ਜੀ ਦੇ ਸ਼ਹੀਦ ਹੋਣ ਦਾ ਮੂਹਰਲੇ ਪੰਜ ਸੱਤ ਸਿੰਘਾਂ ਨੂੰ ਪਤਾ ਸੀ। ਉਵੇਂ ਹੀ ਪਹਿਲਾਂ ਵਾਂਗੂ ਪਲੇਟ ਦੇ ਵਿੱਚ ਪ੍ਰਸ਼ਾਦੇ ਆਉਂਦੇ ਆ ਤੇ ਪਲੇਟ ਖਾਲੀ ਹੋ ਕੇ ਕਮਰੇ ਦੇ ਵਿੱਚੋਂ ਬਾਹਰ ਜਾਂਦੀ ਹੈ। ਹਰੀ ਸਿੰਘ ਨਲੂਆ ਜੀ ਦਾ ਕਛਹਿਰਾ ਪਾਣੀ ਦੇ ਵਿੱਚ ਡੁਬੋ ਕੇ ਨਿਚੋੜ ਕੇ ਸੁੱਕਣਾ ਪਾਇਆ ਜਾਂਦਾ ਤੇ ਕਿਹਾ ਜਾਂਦਾ ਹਰੀ ਸਿੰਘ ਨਲੂਆ ਜੀ ਹੌਲੀ ਹੌਲੀ ਠੀਕ ਹੋ ਰਹੇ ਹੈ। ਜਿੱਥੇ ਹਰੀ ਸਿੰਘ ਨਲੂਆ ਜੀ ਦੇ ਗੋਲੀਆਂ ਲੱਗੀਆਂ ਸੀ ਤੇ ਉੱਥੇ ਵੀ ਕਾਫੀ ਤਕੜਾ ਯੁੱਧ ਹੋਇਆ ਸੀ ਤੇ ਉੱਥੇ ਵੀ ਬਹੁਤ ਜ਼ਿਆਦਾ ਪਠਾਨ ਮਾਰੇ ਗਏ ਤੇ ਕੁਝ ਆਪਣੀ ਜਾਨ ਬਚਾਉਂਦਿਆਂ ਭੱਜ ਗਏ। ਤੇ ਜਿਹੜੇ ਭੱਜ ਕੇ ਗਏ ਸੀ ਉਹਨਾਂ ਨੂੰ ਪਤਾ ਸੀ ਕਿ ਹਰੀ ਸਿੰਘ ਨਲੂਆ ਜੀ ਦੇ ਗੋਲੀਆਂ ਲੱਗੀਆਂ। ਜਦੋਂ ਇਹ ਖਬਰ ਪਠਾਨ ਰਾਜਿਆਂ ਤੱਕ ਪਹੁੰਚਦੀ ਆ ਤਾਂ ਉਹ ਵੀ ਦੁਬਾਰਾ ਮੁੜ ਕੇ ਆ ਜਾਂਦੇ ਆ ਤੇ ਆ ਕੇ ਫੇਰ ਕਿਲੇ ਨੂੰ ਘੇਰਾ ਪਾ ਲੈਂਦੇ ਆ। ਕਹਿੰਦੇ ਪਠਾਨਾਂ ਦੇ ਦਿਲ ਵਿੱਚ ਸ਼ੇਰ ਦਾ ਡਰ ਬਿਠਾਈ ਰੱਖਣ ਲਈ ਸ਼ੇਰ ਦੇ ਦਰਸ਼ਨ ਕਰਾਉਣੇ ਬਹੁਤ ਜ਼ਿਆਦਾ ਜ਼ਰੂਰੀ ਸੀ। ਤੇ ਫਿਰ ਹਰੀ ਸਿੰਘ ਨਲੂਆ ਜੀ ਦੀ ਬਾਡੀ ਨੂੰ ਘੋੜੇ ਦੀ ਕਾਠੀ ਤੇ ਟੈਕਨੀਕਲ ਤਰੀਕੇ ਨਾਲ ਬਿਠਾ ਕੇ ਕਿਲੇ ਦੇ ਉੱਪਰ ਦੀ ਚੱਕਰ ਲਵਾਇਆ ਜਾਂਦਾ ਹੈ ਤੇ ਪਠਾਨਾਂ ਨੂੰ ਦੇਖ ਕੇ ਦੰਦਲਾਂ ਪੈ ਜਾਂਦੀਆਂ। ਜਦੋਂ ਇਹ ਖਬਰ ਮਹਾਰਾਜਾ ਰਣਜੀਤ ਸਿੰਘ ਜੀ ਤੱਕ ਪਹੁੰਚਦੀ ਹੈ ਤਾਂ ਤੁਰੰਤ ਮਹਾਰਾਜਾ ਰਣਜੀਤ ਸਿੰਘ ਜੀ ਆਪਣੀਆਂ ਫੌਜਾਂ ਲੈ ਕੇ ਜਮਰੌਦ ਵੱਲ ਚਾਲੇ ਪਾ ਦਿੰਦੇ ਹੈ। ਉਸ ਟਾਈਮ ਮਹਾਰਾਜਾ ਰਣਜੀਤ ਸਿੰਘ ਜੀ ਕੋਲੇ ਬਹੁਤ ਜ਼ਿਆਦਾ ਫੌਜਾਂ ਸੀ ਤੇ ਅਫਗਾਨੀਆਂ ਨੂੰ ਬਹੁਤ ਗੰਦੇ ਤਰੀਕੇ ਨਾਲ ਖਦੇੜਿਆ ਜਾਂਦਾ ਹੈ ਤੇ ਇਸ ਵਾਰ ਫਿਰ ਪਠਾਨਾਂ ਨੂੰ ਪਿੱਠ ਦਿਖਾ ਕੇ ਭੱਜਣਾ ਪੈਂਦਾ ਹੈ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਹਰੀ ਸਿੰਘ ਨਲੂਆ ਜੀ ਦੇ ਕਮਰੇ ਵਿੱਚ ਜਾਂਦੇ ਆ ਤਾਂ ਧਾਹਾਂ ਮਾਰ-ਮਾਰ ਕੇ ਰੋਂਦੇ ਆ। ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਵੀ ਕਿਹਾ ਕਿ ਇਹਦੇ ਨਾਲੋਂ ਤਾਂ ਮੇਰਾ ਅੱਧਾ ਰਾਜ ਚਲਾ ਜਾਂਦਾ, ਮੇਰੇ ਸ਼ੇਰ ਨੂੰ ਕੁਝ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਹਰੀ ਸਿੰਘ ਨਲੂਆ ਜੀ ਨੇ ਇੱਕ ਲੱਖ ਉਣੰਜਾ ਹਜ਼ਾਰ ਵਰਗ ਕਿਲੋਮੀਟਰ ਏਰੀਆ ਜਿੱਤ ਕੇ ਪੰਜਾਬ ਦੀ ਝੋਲੀ ਪਾਇਆ ਸੀ ਤੇ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ ਇੱਕ ਇੰਚ ਦਾ ਵੀ ਵਾਧਾ ਨਹੀਂ ਹੋਇਆ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਦੀਪ ਸਿੰਘ ਤੇ ਜੇਕਰ ਤੁਸੀਂ ਸਾਡੀ ਵੀਡੀਓ ਦਾ ਅਗਲਾ ਪਾਰਟ ਦੇਖਣਾ ਚਾਹੁੰਦੇ ਆ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਸਾਡੀ ਹਰ ਇੱਕ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚੇ।